ਹੈਲੋ ਗਾਇਸ, ਅੱਜ ਅਸੀਂ ਜਾਣਾ ਹੈ ਜੱਪੂ ਦੀ ਨਾਨੀ ਪਿੰਡ। ਨਾਨੀ ਆ ਰਹੀ ਹੈ ਸਾਨੂੰ ਲੈਣ। ਤੇ ਅੱਜ ਸੰਡੇ ਸੀਗਾ, ਜੱਪੂ ਦਾ ਪਾਪਾ ਸੀਗਾ ਅੱਜ ਘਰੇ ਪਿਆ ਵਿਚਾਰਾ, ਚਾਹ ਮੰਗੀ ਜਾਂਦਾ ਦੂਰੀ ਯਾਰ ਦੀ। ਅਸੀਂ ਮੈਂ ਕਿਹਾ ਚੱਲ ਕੰਮ ਨਿਬੇੜ ਲਈਏ ਉਹਨਾਂ ਦੇ ਆਉਂਦਿਆਂ ਤੱਕ, ਨਾਲੇ ਉਹਨੂੰ ਚਾਹ ਬਣਾ ਦਈਏ। ਰਾਣੇ ਭਾਣੇ ਦੇਖ ਲਓ। ਜੱਪ ਗਾਹ ਪਾਈ ਜਾ ਰਹੇ ਆ ਬੈੱਡ ਤੇ। ਜਾਣਾ ਤਾਂ ਅਸੀਂ ਅੱਜ ਸੀਗਾ ਵੈਸੇ, ਤੇ ਮੰਮੀ ਨੂੰ ਥੋੜ੍ਹੀ ਜਿਹੀ ਦਿੱਕਤ ਪੈ ਗਈ ਤੇ ਉਹ ਲੇਟ ਹੋ ਗਏ, 2 ਵੱਜ ਗਏ ਆ। ਤੇ ਫਿਰ ਹੁਣ ਅਸੀਂ ਪਲਾਨਿੰਗ ਕਰਤੀ ਚੇਂਜ, ਅਸੀਂ ਕੱਲ੍ਹ ਨੂੰ ਮਾਰਨਿੰਗ ਜਾਵਾਂਗੇ, ਹਨਾ ਜਪਨੀਤੂ? ਨਹੀਂ, ਅਸੀਂ ਅੱਜ ਜਾਣਾ ਸੀ, ਅੱਜ ਆਪਾਂ ਲੇਟ ਹੋ ਗਏ ਆ। ਨਾਨੀ ਤਾਂ ਹਲੇ ਵਿਚਾਰੀ ਰਸਤੇ 'ਚ ਫਿਰਦੀ ਆ। ਅਸੀਂ ਜਾਵਾਂਗੇ ਬੱਸ ਆਈ ਕੰਮ ਤੇ ਜੱਪੂ ਦਾ, ਨਹੀਂ ਤਾਂ ਨਾਨੀ ਤੇ ਮਾਮੇ ਨੇ ਆਉਣਾ ਸੀ ਲੈਣ, ਹਨਾ ਜੱਪੂ? ਮਾਮਾ ਵਿਚਾਰਾ ਕੰਮ ਤੇ ਗਿਆ ਹੋਇਆ ਸੀ, ਤਾਂ ਕਰਕੇ ਵਿਚਾਰੀ ਨਾਨੀ ਇਕੱਲੀ ਆ ਰਹੀ ਹੈ ਸਾਨੂੰ ਲੈਣ। ਸਾਡਾ ਗੂੰਗਾ।
ਉਹ ਤਾਂ ਅਸੀਂ ਦੋਨੋਂ ਕਾਨੇ ਦੋਨੇ ਆਵਾਂਗੇ।
ਨਹੀਂ, ਹੁਣ ਆਪਾਂ ਚੱਲਾਂਗੇ। ਮਾਮਾ ਕਹਿ ਕੇ ਗਿਆ ਸੀ ਨਾ ਉਹਦੇ ਵੀ ਹੁਣ ਤੁਹਾਡੀ ਵਾਰੀ ਆ, ਹੁਣ ਆਪਾਂ ਚੱਲਾਂਗੇ, ਨਾਨੀ ਲੈ ਕੇ ਜਾਊਗੀ ਆਪਾਂ ਨੂੰ ਤੇ ਫਿਰ ਤੇਰਾ ਪਾਪਾ ਆਪਾਂ ਨੂੰ ਲੈਣ ਜਾਊਗਾ, ਠੀਕ ਆ?
ਨਹੀਂ ਮੰਮਾ, ਅੰਨਾ ਦਾ ਲੈਣਾ।
ਹਾਂ, ਆਪਾਂ ਦੋ ਕੁ ਦਿਨ ਲਾ ਕੇ ਆਵਾਂਗੇ। ਜਪਨੀਤ ਬਾਹਲੀ ਜਿੱਦ ਕਰੀ ਜਾਂਦੀ ਆ, ਤਾਂ ਆਪਾਂ ਥੋੜ੍ਹੇ ਦਿਨ ਲਾ ਕੇ ਆਵਾਂਗੇ। ਵੈਸੇ ਤਾਂ ਪਾਪਾ ਤਾਂ ਕਹਿੰਦਾ ਸੀ ਨਹੀਂ ਜਾਣਾ, ਹਨਾ ਜੱਪੂ?
ਹਾਂ।
ਪਾਪਾ ਕਹਿੰਦਾ ਸੀ ਨਹੀਂ ਜਾਣਾ।
ਹਾਂ।
ਪਰ ਜੱਪੂ ਸਾਡਾ ਜਿੱਦੀ ਆ, ਕਹਿੰਦਾ ਜਾਊਂਗਾ ਨਾਨੀ ਪਿੰਡ, ਦਿਨ ਲਾ ਕੇ ਆਊਂਗਾ।
ਕੂਲਰ ਕਾਲਰ ਨਹੀਂ ਮਿਲਿਆ ਗਿਆ।
ਫੋਨ ਕਿੰਨੇ ਲਾਏ ਤੁਹਾਨੂੰ?
ਫੋਨ ਵੇਖ ਭਾਈ।
ਪਾਪਾ।
ਆ ਫੜ ਭਲਾ ਦੀ ਨਾ, ਕੱਲੇ ਘਿਓ ਜੀ ਪਕਾਈ ਜਾਈਂ।
ਜੱਪੂ ਦੀ ਨਾਨੀ ਆ ਗਈ ਆ ਸਾਨੂੰ ਲੈਣ। ਸਾਡੀ ਚੁੜੇਲ ਅੰਦਰ ਖੜੀ ਆ ਕੱਲੀ। ਮਿਲਣਾ ਨਹੀਂ ਆ ਨਾਨੀ ਨੂੰ?
ਸਤਿ ਸ੍ਰੀ ਅਕਾਲ।
ਪਿੰਡ ਤਾਂ ਹੋ ਗਿਆ ਹੈ ਸੈਕਿੰਡ ਡੇ।
ਅੱਜ ਅਸੀਂ ਨਾਨੀ ਪਿੰਡ ਚੱਲੇ ਆ।
ਰਾਤ ਦੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ, ਹੁਣ ਥੋੜ੍ਹੀ ਹਟੀ ਆ ਤੇ ਹੁਣ ਅਸੀਂ ਹੋਣ ਲੱਗੇ ਆ ਰੈਡੀ। ਰੈਡੀ ਰੂਡੀ ਹੋ ਕੇ ਫਿਰ ਅਸੀਂ ਰਵਾਨਾ ਹੋ ਰਹੇ ਹਾਂ ਨਾਨੀ ਪਿੰਡ ਨੂੰ, ਹਨਾ ਜਪਨੀਤ? ਸਾਡਾ ਸ਼ੁੱਭ ਹੁਣੇ ਸੁੱਤਾ ਉੱਠਿਆ। ਸ਼ੁੱਭ, ਆਪਾਂ ਬੱਚੇ ਕਰ ਦਿੱਤੇ ਆ ਰੈਡੀ ਤੇ ਨਾਨੀ ਜੀ ਵੀ ਹੋ ਗਏ ਰੈਡੀ ਉਹਦੇ ਜਪ ਦੇ। ਹੁਣ ਮੈਂ ਹੋਣ ਲੱਗੀ ਆ। ਹਾਂਜੀ, ਤਾਂ ਆਪਾਂ ਹੋ ਗਏ ਆ ਰੈਡੀ। ਸਾਡੀ ਭੁੰਡੀ ਵੀ ਆ ਗਈ, ਨਾਨੀ ਵੀ ਆ ਗਈ। ਓਏ ਮੈਂ ਮੇਰੀ ਲੁੱਕ ਵਿਖਾਉਣੀ ਆ। ਜੱਪੂ, ਸਾਡਾ ਜੱਪੂ ਵੀ ਆ ਗਿਆ ਰੈਡੀ। ਆਈ ਨਹੀਂ ਦਿਖਦੀ। ਮੰਮਾ ਤੂੰ ਦਿਖਾਈ। ਲਿਆ ਹੁਣ ਅੱਡੇ ਤੇ। ਜੱਪੂ ਸਾਡਾ ਸ਼ਿਵਿੰਦਰ ਨਾਲ ਗਿਆ। ਗਲੀਆਂ ਦਾ ਹਾਲ ਵੇਖ ਲਓ ਗਲੀਆਂ। ਕਿੱਧਰ ਦੀ ਲੰਘੀ? ਇੱਧਰ ਦੀ ਆਇਆ, ਫਿਸਲ ਨਾ ਜਾਈਂ। ਆਪਾਂ ਬੱਸ 'ਚ ਬਹਿ ਗਏ ਆਂ। ਮੁਕਤਸਰ ਜਾਓ। ਤੇ ਆਪਾਂ ਪਹੁੰਚ ਗਏ ਮੁਕਤਸਰ। ਬੈਠ ਗਏ ਗਲੀ 'ਚ। ਜੱਪੂ ਬੈਠਾ ਸਾਡਾ, ਨਾਨੀ ਬੈਠੀ ਆ। ਆ ਗਏ ਬਾਘੇ ਪੁਰਾਣੇ, ਪਹੁੰਚ ਚੁੱਕੇ ਆ। ਜੱਪ, ਸਾਡੇ ਜੱਪੂ ਉੱਠ ਰਹੇ, ਸੋ ਗਏ ਸੀ ਬੱਸ 'ਚ। ਚੱਲ, ਚੱਲ ਜੀ, ਤਾਂ ਆਪਾਂ ਆਏ ਆ ਕੁਆਲਿਟੀ ਹੋਟਲ ਚੀਜ਼ੀ ਲੈਣ। ਮੰਮਾ ਲੈ ਰਹੇ ਆ। ਔਰ ਜੱਪੂ ਖੜਾ ਸਾਡਾ। ਪੈਕ ਕਰਾ ਦੇਣਾ ਫਿਰ। ਪਿੰਡ। ਹੈਂ? ਜਾ ਆਪਣੀ। ਹਾਂਜੀ, ਤਾਂ ਆਪਾਂ ਆ ਗਏ ਸੀ ਘਰੇ। ਸਾਨੂੰ ਲੱਗੀ ਸੀ ਭੁੱਖ ਤੇ ਅਸੀਂ ਭਟੂਰੇ ਖਾਣ ਲੱਗ ਗਏ ਪਹਿਲਾਂ। ਤੇ ਹੁਣ ਅਸੀਂ ਚਾਹ ਪੀਣ ਲੱਗੇ ਆਂ। ਹੁਣ ਅਸੀਂ ਚਾਹ ਪੀ ਲਈਏ ਫਿਰ। ਸਾਡੇ ਜੱਪੂ ਦੇਖ ਲਓ। ਆਣ ਸਾਰ ਸਾਰਾ ਕੁਛ ਲਾ ਲਾ ਸੁੱਟਤਾ ਇਹਨੇ।
ਲੈ।
ਧੱਕੇ ਮਾਰਦਾ, ਉੱਠ ਕੇ ਖੜੀ ਹੋ ਜਾ ਤੂੰ ਬਸ।
ਚਲੋ, ਚਲਾ ਜਾ, ਚਲਾ ਜਾ। ਕਿੱਥੇ ਜਾਣਾ?
ਗੁੰਗਾ ਜਿਹਾ। ਬਾਹਰ? ਬਾਹਰ। ਬਾਹਰ?
ਬਾਹਰ ਜਾਣਾ।
ਗੁੰਗੇ, ਕਿੱਥੇ ਜਾਣਾ? ਕਿੱਥੇ ਜਾਣਾ ਛਿਪੇ? ਸਮਝੇ। ਮੰਮੀ, ਛੱਬਾ ਚੱਕਦੀ ਨੀ ਗੀ ਨਾਨੀ। ਇਹਨੂੰ ਕਹਿ ਖੜੀ ਹੋ ਉੱਠ ਕੇ। ਉੱਠ ਕੇ ਖੜੀ ਹੋ, ਆਖ, ਚੱਕ ਮੈਨੂੰ। ਧੱਕਾ ਮਾਰ ਦੇ ਇਹਨੂੰ, ਇਹਨੂੰ ਕਹਿ ਉੱਠ ਕੇ ਖੜੀ ਹੋ, ਮੈਨੂੰ ਚੱਕ ਲਾ।
ਕਿੱਥੇ ਜਾਣਾ?
ਬਾਹਰ ਜਾਣਾ, ਬਾਹਰ।
ਕਿੱਥੇ ਜਾਣਾ?
ਬਾਹਰ ਜਾਣਾ। ਚੱਕਦੀ ਨੀ ਗੀ, ਧੱਕਾ ਲਾ ਦੇ ਫਿਰ ਇਹਨੂੰ। ਲਾ ਦੇ ਧੱਕਾ ਇਹਨੂੰ, ਕਹਿ ਉੱਠ ਖੜੀ ਹੋ। ਲੁਕਦਾ ਦੇਖੀ ਜੱਪੂ ਤੋਂ। ਚੱਕ ਲਾ ਚੰਦਰ ਕੇ।